ਅੱਜ ਜਿਸ ਘਟਨਾ ਬਾਰੇ ਆਪਾਂ ਗੱਲਬਾਤ ਕਰਨ ਲੱਗੇ ਹਾਂ, ਪੰਜਾਬ ਪੰਜਾਬ ਦਾ ਜ਼ਿਲ੍ਹਾ ਸੰਗਰੂਰ, ਸੰਗਰੂਰ ਦੇ ਅਧੀਨ ਪੈਂਦਾ ਪਿੰਡ ਕਾਂਜਲਾ। ਉੱਥੇ ਇੱਕ ਪਰਿਵਾਰ ਰਹਿੰਦਾ ਹੁੰਦਾ, ਅਵਤਾਰ ਸਿੰਘ, ਉਹਨਾਂ ਦੀ ਪਤਨੀ, ਇੱਕ ਉਹਨਾਂ ਦਾ ਬੇਟਾ, ਇੱਕ ਉਹਨਾਂ ਦੀ ਉੱਨੀ ਸਾਲ ਦੀ ਬੇਟੀ ਮਨਪ੍ਰੀਤ ਕੌਰ। ਹੁਣ ਜਿਹੜੀ ਮਨਪ੍ਰੀਤ ਹੁੰਦੀ ਹੈ, ਉਹ ਮਾਂ-ਬਾਪ ਦੀ ਬਹੁਤ ਜ਼ਿਆਦਾ ਲਾਡਲੀ ਹੁੰਦੀ ਹੈ। ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ, ਜ਼ਮੀਨ ਜਾਇਦਾਦ ਵਾਧੂ ਹੁੰਦੀ ਹੈ, ਘਰ ਦੇ ਵਿੱਚ ਨੌਕਰ ਚਾਕਰ ਹੁੰਦੇ ਨੇ ਤੇ ਮਾਂ-ਬਾਪ ਦੀ ਹਮੇਸ਼ਾ ਕੋਸ਼ਿਸ਼ ਇਹ ਹੁੰਦੀ ਹੈ ਵੀ ਬੱਚਿਆਂ ਨੂੰ ਕਿਸੇ ਚੀਜ਼ ਦੀ ਕਮੀ ਨਾ ਆਵੇ ਤੇ ਖਾਸ ਕਰ ਲੜਕੀਆਂ ਨੂੰ। ਮਨਪ੍ਰੀਤ ਘਰ ਦੇ ਵਿੱਚ ਸਭ ਦੀ ਲਾਡਲੀ ਹੁੰਦੀ ਹੈ। ਉਹ ਪੜ੍ਹਨ ਜਾਂਦੀ ਹੈ ਸਕੂਲ। ਹੁਣ ਸਕੂਲ ਦੇ ਵਿੱਚ ਜਾਂਦੇ ਨੇ ਬੱਚੇ, ਹੌਲੀ ਹੌਲੀ ਉਹ ਵੱਡੀ ਹੁੰਦੀ ਹੈ। ਉਸੇ ਪਿੰਡ ਦੇ ਵਿੱਚ ਇੱਕ ਮੋਬਾਈਲ ਰੀਚਾਰਜ ਦੀ ਦੁਕਾਨ ਹੁੰਦੀ ਹੈ। ਇੱਕ ਲੜਕਾ ਹੁੰਦਾ ਗੁਰਮੀਤ ਸਿੰਘ, ਜਿਹੜਾ ਕਿ ਉਹ ਕਾਂਜਲਾ ਪਿੰਡ ਦਾ ਨਹੀਂ ਹੁੰਦਾ, ਸੰਗਰੂਰ ਜ਼ਿਲ੍ਹੇ ਦੇ ਅਧੀਨ ਹੀ ਪੈਂਦਾ ਪਿੰਡ ਕਾਂਜਲੀ, ਉੱਥੋਂ ਦਾ ਰਹਿਣ ਵਾਲਾ ਹੁੰਦਾ। ਇਸ ਪਿੰਡ ਦੇ ਵਿੱਚ ਉਹਨੇ ਦੁਕਾਨ ਖੋਲੀ ਹੁੰਦੀ ਹੈ। ਹੁਣ ਉਹ ਦੁਕਾਨ ਤੇ ਆਉਣਾ ਜਾਣਾ ਹੁੰਦਾ ਮਨਪ੍ਰੀਤ ਦਾ, ਮੋਬਾਈਲ ਰੀਚਾਰਜ ਕਰਾਉਣਾ, ਉੱਥੋਂ ਲੰਘਣਾ, ਆਉਣਾ ਜਾਣਾ। ਤੇ ਜਿਹੜੀ ਮਨਪ੍ਰੀਤ ਹੁੰਦੀ ਹੈ, ਉਹ ਗੁਰਮੀਤ ਸਿੰਘ ਵੱਲ ਅਟਰੈਕਟ ਹੋਣਾ ਸ਼ੁਰੂ ਹੁੰਦੀ ਹੈ। ਹੌਲੀ ਹੌਲੀ ਦੋਨਾਂ ਦੀ ਉੱਥੇ ਜਦੋਂ ਜਾਂਦੇ ਨੇ ਦੁਕਾਨ ਤੇ ਮਿਲਣਾ ਤੇ ਗੱਲਬਾਤ ਹੋਣੀ ਸ਼ੁਰੂ ਹੁੰਦੀ ਹੈ। ਫਿਰ ਇਹਨਾਂ ਦੀ ਦੋਸਤੀ ਹੁੰਦੀ ਹੈ। ਇਹਨਾਂ ਦੀ ਦੋਸਤੀ ਬਹੁਤ ਜਲਦੀ ਜਿਹੜੀ ਹੈ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਹੁਣ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਜਾਂਦੇ ਨੇ ਤੇ ਜਿਹੜੀ ਮਨਪ੍ਰੀਤ ਹੁੰਦੀ ਹੈ, ਉਹ ਗੁਰਮੀਤ ਸਿੰਘ ਦੇ ਸੁਪਨੇ ਲੈਣ ਲੱਗਦੀ ਹੈ ਵੀ ਉਹ ਉਹਦੇ ਨਾਲ ਜ਼ਿੰਦਗੀ ਬਤੀਤ ਕਰੇਗੀ। ਇਹ ਗੱਲ ਬੜੀ ਜਲਦੀ ਜਿਹੜੀ ਹੈ ਪਿੰਡ ਦੇ ਵਿੱਚ ਲੁਕੀ ਕਿਸੇ ਤੋਂ ਰਹਿੰਦੀ ਨਹੀਂ। ਇਹ ਗੱਲ ਪਿੰਡ ਦੇ ਵਿੱਚ ਫੈਲਦੀ ਹੈ ਤੇ ਪਿੰਡ ਦੇ ਵਿੱਚ ਜਦੋਂ ਗੱਲ ਫੈਲਦੀ ਹੈ, ਘਰ ਦੇ ਤੱਕ ਪਹੁੰਚਦੀ ਹੈ। ਹੁਣ ਜਦੋਂ ਘਰਦਿਆਂ ਤੱਕ ਪਹੁੰਚਦੀ ਹੈ ਤਾਂ ਮਨਪ੍ਰੀਤ ਨੂੰ ਡਾਂਟਿਆ ਜਾਂਦਾ, ਧਮਕਾਇਆ ਜਾਂਦਾ, ਉਹਨੂੰ ਸਮਝਾਇਆ ਵੀ ਜਾਂਦਾ ਤੇ ਗੁਰਮੀਤ ਸਿੰਘ ਨੂੰ ਮਿਲਣ ਤੋਂ ਰੋਕਿਆ ਜਾਂਦਾ। ਪਰ ਜਿਹੜੀ ਮਨਪ੍ਰੀਤ ਹੁੰਦੀ ਹੈ, ਉਹ ਘਰਦਿਆਂ ਦੀ ਕੋਈ ਵੀ ਗੱਲ ਨਹੀਂ ਮੰਨਦੀ। ਉਹ ਫਿਰ ਦੁਬਾਰਾ ਗੁਰਮੀਤ ਸਿੰਘ ਨੂੰ ਮਿਲਦੀ ਹੈ। ਫਿਰ ਪਰਿਵਾਰ ਜਿਹੜੇ ਮਨਪ੍ਰੀਤ ਹੁੰਦੀ ਹੈ ਉਹਨੂੰ ਸਕੂਲੋਂ ਹਟਾ ਲੈਂਦਾ, ਉਹਨੂੰ ਘਰ ਬਿਠਾ ਲਿਆ ਜਾਂਦਾ ਤੇ ਜਿਹੜਾ ਗੁਰਮੀਤ ਸਿੰਘ ਹੁੰਦਾ, ਉਹਦੀ ਹੁਣ ਸ਼ਿਕਾਇਤ ਪੰਚਾਇਤ ਕੋਲ ਕੀਤੀ ਜਾਂਦੀ ਹੈ। ਪਿੰਡ ਦੇ ਵਿੱਚ ਪੰਚਾਇਤ ਬੈਠਦੀ ਹੈ ਤੇ ਪੰਚਾਇਤ ਗੁਰਮੀਤ ਸਿੰਘ ਨੂੰ ਕਹਿੰਦੀ ਹੈ ਵੀ ਇੱਥੋਂ ਦੁਕਾਨ ਬੰਦ ਕਰ। ਉਹਦੀ ਦੁਕਾਨ ਬੰਦ ਕਰਵਾਈ ਜਾਂਦੀ ਹੈ ਤੇ ਉਸ ਪਿੰਡ ਦੇ ਵਿੱਚ ਉਹਦੀ ਐਂਟਰੀ ਬੈਨ ਕਰ ਦਿੱਤੀ ਜਾਂਦੀ ਹੈ ਵੀ ਅੱਜ ਤੋਂ ਬਾਅਦ ਇਹ ਸ਼ਖਸ ਸਾਡੇ ਪਿੰਡ ਦੇ ਵਿੱਚ ਨਹੀਂ ਆਏਗਾ। ਹੁਣ ਜਦੋਂ ਇਹ ਸਾਰਾ ਕੁਝ ਹੁੰਦਾ ਹੈ, ਮਨਪ੍ਰੀਤ ਹੋਰ ਗੁੱਸੇ ਦੇ ਵਿੱਚ ਆ ਜਾਂਦੀ ਹੈ ਤੇ ਉਹਨੂੰ ਆਪਣਾ ਪਰਿਵਾਰ ਜਿਹੜਾ ਆਪਣਾ ਦੁਸ਼ਮਣ ਲੱਗਣ ਲੱਗ ਜਾਂਦਾ ਹੈ। ਜਿਹੜੇ ਪਰਿਵਾਰ ਨੇ ਉਹਨੂੰ ਪਾਲਿਆ ਪੋਸਿਆ, ਉਹਦੀ ਇੱਕ ਇੱਕ ਚੀਜ਼ ਦਾ ਧਿਆਨ ਰੱਖਿਆ, ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ, ਹੁਣ ਉਹ ਪਰਿਵਾਰ ਦੀ ਦੁਸ਼ਮਣ ਬਣ ਜਾਂਦੀ ਹੈ। ਉਹ ਫਿਰ ਕਿਸੇ ਤਰੀਕੇ ਗੁਰਮੀਤ ਸਿੰਘ ਦੇ ਨਾਲ ਕੰਟੈਕਟ ਕਰਦੀ ਹੈ। ਉਹਨੂੰ ਮਿਲਿਆ ਜਾਂਦਾ ਤੇ ਉਹਨੂੰ ਕਿਹਾ ਜਾਂਦਾ ਵੀ ਆਪਾਂ ਜ਼ਿੰਦਗੀ ਇਕੱਠੇ ਬਿਤਾਣੀ ਹੈ, ਮੈਂ ਅੱਡ ਨਹੀਂ ਰਹਿ ਸਕਦੀ। ਤੇ ਫਿਰ ਉਹ ਇੱਕ ਜੋਤਸ਼ੀ ਕੋਲ ਵੀ ਜਾਂਦੀ ਹੈ। ਉਹ ਜੋਤਸ਼ੀ ਤੋਂ ਪੁੱਛਿਆ ਜਾਂਦਾ ਵੀ ਮੇਰੀ ਕਿਸਮਤ ਦੇ ਵਿੱਚ ਗੁਰਮੀਤ ਸਿੰਘ ਹੈ ਜਾਂ ਨਹੀਂ, ਜੇ ਨਹੀਂ ਹੈ ਤਾਂ ਉਹਦਾ ਉਪਾਅ ਦੱਸ। ਤੇ ਉਹ ਜੋਤਸ਼ੀ ਨੂੰ ਮਨਪ੍ਰੀਤ ਕੌਰ ਸੱਤਰ ਹਜ਼ਾਰ ਰੁਪਈਆ ਵੀ ਦਿੰਦੀ ਹੈ।
ਉਸ ਤੋਂ ਬਾਅਦ ਵੀ ਜਦੋਂ ਉਹਨੂੰ ਕੰਮ ਬਣਦਾ ਨਹੀਂ ਦਿਖਦਾ ਤਾਂ ਫਿਰ ਉਹ ਗੁਰਮੀਤ ਸਿੰਘ ਦੇ ਨਾਲ ਮਿਲਦੀ ਹੈ ਤੇ ਉਹਦਾ ਕਹਿਣਾ ਹੁੰਦਾ ਵੀ ਜੇ ਆਪਾਂ ਮਿਲਣਾ ਤੇ ਮੇਰੇ ਮਾਂ-ਬਾਪ ਤੇ ਭਰਾ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਏਗਾ। ਹੁਣ ਇਹ ਸਾਰੀਆਂ ਗੱਲਾਂ ਹੁੰਦੀਆਂ ਨੇ। ਜਿਹੜੀ ਮਨਪ੍ਰੀਤ ਕੌਰ ਹੁੰਦੀ ਹੈ, ਉਹ ਆਪਣੇ ਪਰਿਵਾਰ ਨੂੰ ਜਲਦੀ ਤੋਂ ਜਲਦੀ ਆਪਣੇ ਰਸਤੇ ਦੇ ਵਿੱਚੋਂ ਹਟਾਉਣਾ ਚਾਹੁੰਦੀ ਸੀ। ਉਹਨੂੰ ਇਹ ਸੀ ਵੀ ਜੇ ਪਰਿਵਾਰ ਰਸਤੇ ਦੇ ਵਿੱਚੋਂ ਹਟ ਜਾਏਗਾ, ਉਦੋਂ ਬਾਅਦ ਇਸ ਪ੍ਰਾਪਰਟੀ ਦੀ ਮਾਲਕ ਮੈਂ ਤੇ ਆਪਣੀ ਮਨਮਰਜ਼ੀ ਦੀ ਮਾਲਕ ਮੈਂ, ਜੋ ਮਰਜ਼ੀ ਕਰਾਂ ਤੇ ਜਿਹਦੇ ਨਾਲ ਮਰਜ਼ੀ ਮੈਂ ਵਿਆਹ ਕਰਾਵਾਂ, ਉਸ ਤੋਂ ਬਾਅਦ ਮੈਂ ਗੁਰਮੀਤ ਸਿੰਘ ਦੇ ਨਾਲ ਵਿਆਹ ਕਰਾਵਾਂਗੀ। ਪਰ ਪਰਿਵਾਰ ਜਿਹੜਾ ਹੁੰਦਾ ਉਹ ਇਸ ਸਭ ਦੇ ਖਿਲਾਫ ਹੁੰਦਾ। ਜਿਹੜਾ ਗੁਰਮੀਤ ਸਿੰਘ ਹੁੰਦਾ, ਇੱਕ ਤਾਂ ਉਹ ਵਿਆਹਿਆ ਹੋਇਆ ਹੁੰਦਾ, ਇਹਨਾਂ ਦੀ ਜਿਹੜੀ ਉਮਰ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਹੁੰਦਾ। ਹੁਣ ਮਨਪ੍ਰੀਤ ਇਸੇ ਸ਼ੱਕ ਦੇ ਵਿੱਚ ਘਰ ਦੇ ਇੱਕ ਨੌਕਰ ਦੇ ਨਾਲ ਸੰਪਰਕ ਕਰਦੀ ਹੈ। ਉਹਨੂੰ ਇਹ ਸਾਰਾ ਕੁਝ ਸਮਝਾਇਆ ਜਾਂਦਾ, ਉਹਨੂੰ ਪੈਸੇ ਦਾ ਲਾਲਚ ਦਿੱਤਾ ਜਾਂਦਾ ਤੇ ਉਹਨੂੰ ਅੱਗੇ ਇਹ ਵੀ ਲਾਲਚ ਦਿੱਤਾ ਜਾਂਦਾ ਵੀ ਤੂੰ ਐਸੇ ਕੋਈ ਕੰਟਰੈਕਟ ਕਿਲਰਾਂ ਦਾ ਇੰਤਜ਼ਾਮ ਕਰ ਜਿਹੜੇ ਤਿੰਨ ਕਤਲ ਕਰਨ ਤੇ ਉਹਦੀ ਇਵਜ਼ ਦੇ ਰੂਪ ਦੇ ਵਿੱਚ ਉਹਨਾਂ ਨੂੰ ਪੈਸੇ ਦਿੱਤੇ ਜਾਣਗੇ। ਫਿਰ ਉਹ ਜਿਹੜਾ ਬੰਦਾ ਹੁੰਦਾ ਉਹ ਕੁਝ ਲੋਕਾਂ ਦੇ ਨਾਲ ਗੱਲਬਾਤ ਕਰਦਾ, ਗੱਲਬਾਤ ਕਰਕੇ ਫਿਰ ਇਹਦੇ ਨਾਲ ਮਿਲਾਇਆ ਜਾਂਦਾ ਤੇ ਇਹਨਾਂ ਦਾ ਸੌਦਾ ਪੰਜ ਲੱਖ ਦੇ ਵਿੱਚ ਤੈਅ ਹੁੰਦਾ। ਹੁਣ ਇੱਕ ਉੱਨੀ ਸਾਲ ਦੀ ਲੜਕੀ ਆਪਣੇ ਮਾਂ-ਬਾਪ ਨੂੰ ਮਰਵਾਉਣ ਦੀ ਗੱਲ ਕਰਦੀ ਹੈ ਤੇ ਮਰਵਾਉਣ ਦੇ ਲਈ ਉਹ ਪੈਸਿਆਂ ਦੀ ਵੀ ਇੰਤਜ਼ਾਮ ਕਰਦੀ ਹੈ ਤੇ ਪੈਸੇ ਵੀ ਉਹਨਾਂ ਨੂੰ ਕਿਹਾ ਜਾਂਦਾ ਵੀ ਪੰਜ ਲੱਖ ਰੁਪਈਆ ਦਿੱਤਾ ਜਾਏਗਾ ਤੇ ਉਹ ਜਿਹੜੇ ਕਿਲਰ ਹੁੰਦੇ ਨੇ ਉਹ ਮੰਨ ਜਾਂਦੇ ਨੇ। ਹੁਣ ਪੰਜ ਲੱਖ ਰੁਪਏ ਦੇ ਵਿੱਚ ਸੌਦਾ ਤੈਅ ਹੁੰਦਾ ਤੇ ਉਹ ਇੱਕ ਕੋਸ਼ਿਸ਼ ਕਰਦੇ ਨੇ, ਪਰ ਕੋਸ਼ਿਸ਼ ਦੇ ਵਿੱਚ ਫੇਲ ਹੁੰਦੇ ਨੇ। ਫਿਰ ਉਹ ਦੁਬਾਰਾ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ ਕੋਸ਼ਿਸ਼ ਦੇ ਵਿੱਚ ਵੀ ਫੇਲ ਹੁੰਦੇ ਨੇ। ਹੁਣ ਮਨਪ੍ਰੀਤ ਇਹ ਸਭ ਤੋਂ ਜਿਹੜੀ ਹੈ ਕਿ ਬਹੁਤ ਜ਼ਿਆਦਾ ਚਿੜ ਜਾਂਦੀ ਹੈ ਵਾਰ-ਵਾਰ, ਕਿਉਂਕਿ ਉਹਨੂੰ ਇਹ ਸੀ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਖਤਮ ਕੀਤਾ ਜਾਏ। ਹੁਣ ਇਹ ਕਾਤਲਾਂ ਦੇ ਨਾਲ ਮੋਬਾਈਲ ਦੇ ਉੱਪਰ ਕੰਟੈਕਟ ਦੇ ਵਿੱਚ ਹੁੰਦੀ ਹੈ ਤੇ ਇਹਨਾਂ ਦਾ ਪੰਦਰਾਂ ਤੋਂ ਸੋਲਾਂ ਦਰਮਿਆਨੀ ਜਿਹੜੀ ਰਾਤ ਹੈ ਉਸ ਦਿਨ ਦਾ ਤੈਅ ਹੁੰਦਾ ਵੀ ਅੱਜ ਹਮਲਾ ਕੀਤਾ ਜਾਏਗਾ ਤੇ ਇਹਨਾਂ ਨੂੰ ਖਤਮ ਕੀਤਾ ਜਾਏਗਾ। ਹੁਣ ਘਰ ਦੇ ਵਿੱਚ ਇਹ ਸਾਰਾ ਪਰਿਵਾਰ ਉੱਪਰ ਸੌਂਦਾ ਸੀ ਕੋਠੇ ਤੇ, ਤੇ ਥੱਲੇ ਸੌਂਦਾ ਸੀ ਇਹਨਾਂ ਦਾ ਨੌਕਰ ਉਹ ਗਲਿਆਰੇ ਦੇ ਵਿੱਚ, ਕਿਉਂਕਿ ਗਰਮੀ ਦਾ ਟਾਈਮ ਹੁੰਦਾ। ਇਹ ਜਾਂਦੀ ਹੈ ਚੋਰੀ ਛੁਪੇ, ਜਦੋਂ ਸਾਰਾ ਪਰਿਵਾਰ ਸੌਂ ਜਾਂਦਾ, ਨੌਕਰ ਸੁੱਤਾ ਪਿਆ ਹੁੰਦਾ, ਇਹ ਘਰ ਦਾ ਜਿਹੜਾ ਮੇਨ ਦਰਵਾਜ਼ਾ ਹੁੰਦਾ ਉਹ ਖੋਲ ਆਉਂਦੀ ਹੈ, ਉਹਦੀ ਕੁੰਡੀ ਜਦੋਂ ਖੋਲ ਕੇ ਆ ਕੇ ਫਿਰ ਆਪਣੇ ਮਾਂ-ਬਾਪ ਦੇ ਨਾਲ ਉੱਪਰ ਸੌਂ ਜਾਂਦੀ ਹੈ। ਹੁਣ ਉਸ ਤੋਂ ਬਾਅਦ ਉਹਨਾਂ ਨੂੰ ਫੋਨ ਕੀਤਾ ਜਾਂਦਾ ਹੈ ਵੀ ਕੁੰਡਾ ਖੁੱਲ੍ਹਾ, ਤੁਸੀਂ ਪੌੜੀਆਂ ਚੜ੍ਹ ਕੇ ਉੱਪਰ ਆ ਜਾਓ, ਉੱਪਰ ਸਾਰੇ ਸੁੱਤੇ ਪਏ ਨੇ। ਉਹ ਜਿਵੇਂ ਹੀ ਕਾਤਲ ਪਹੁੰਚਦੇ ਨੇ, ਉਹ ਘਰ ਦੇ ਅੰਦਰ ਐਂਟਰ ਕਰਦੇ ਨੇ। ਬਾਈ ਚਾਂਸ ਉਸ ਨੌਕਰ ਜਰਨੈਲ ਸਿੰਘ ਦੀ ਅੱਖ ਖੁੱਲ੍ਹਦੀ ਹੈ, ਜਦੋਂ ਦੇਖਦਾ ਵੀ ਕੁਝ ਲੋਕ ਇਸ ਸਮੇਂ ਰਾਤ ਦੇ ਟਾਈਮ ਪੌੜੀਆਂ ਵੱਲ ਚੜ੍ਹ ਕੇ ਉੱਪਰ ਜਾ ਰਹੇ ਨੇ। ਜਿਵੇਂ ਹੀ ਉਹ ਰੌਲਾ ਪਾਉਣ ਲੱਗਦਾ, ਉਹ ਪੰਜੇ ਜਣੇ ਉੱਤੇ ਹਮਲਾ ਕਰ ਦਿੰਦੇ ਨੇ। ਉਹ ਪੰਜ ਜਣੇ ਹੁੰਦੇ ਨੇ, ਉਹ ਹਮਲਾ ਕਰਦੇ ਨੇ। ਹੁਣ ਉਹਨਾਂ ਨੂੰ ਲੱਗਦਾ ਵੀ ਜੇ ਇਹਨੂੰ ਜਿਉਂਦਾ ਛੱਡਿਆ ਤੇ ਅਸੀਂ ਮਾਰੇ ਜਾਵਾਂਗੇ। ਉਹ ਪੰਜੇ ਜਣੇ ਉਹਦਾ ਕਤਲ ਕਰ ਦਿੰਦੇ ਨੇ। ਹੁਣ ਜਦੋਂ ਉਹਦਾ ਕਤਲ ਕਰਦੇ ਨੇ, ਆਵਾਜ਼ਾਂ ਕੁਝ ਜਿਹੜੀਆਂ ਹੁੰਦੀਆਂ ਨੇ ਉਹਦੀਆਂ, ਹੁਣ ਉਹ ਬਚਣ ਦੀ ਕੋਸ਼ਿਸ਼ ਕਰਦਾ, ਆਵਾਜ਼ਾਂ ਉੱਪਰ ਤੱਕ ਪਹੁੰਚਦੀਆਂ ਨੇ ਤੇ ਅਵਤਾਰ ਸਿੰਘ ਦੀ ਅੱਖ ਖੁੱਲਦੀ ਹੈ, ਦੂਜੇ ਪਰਿਵਾਰ ਦੀ ਵੀ ਅੱਖ ਖੁੱਲਦੀ ਹੈ। ਜਿਵੇਂ ਉਹ ਨੀਚੇ ਜਾਂਦੇ ਨੇ, ਉਹ ਦੇਖਦੇ ਨੇ ਵੀ ਕੁਝ ਬੰਦੇ ਉਹਨਾਂ ਨੂੰ ਦੇਖ ਕੇ, ਕਿਉਂਕਿ ਹੁਣ ਕਾਤਲਾਂ ਨੂੰ ਲੱਗਦਾ ਵੀ ਅਸੀਂ ਫੜੇ ਜਾਵਾਂਗੇ।
ਉੱਥੋਂ ਭੱਜਦੇ ਦਿਖਦੇ ਨੇ। ਉਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਜਾਂਦਾ। ਹੁਣ ਗੱਲ ਇਹ ਸੀ ਵੀ ਘਰ ਦੇ ਇੱਕ ਨੌਕਰ ਨੂੰ ਕਿਹਨੇ ਮਾਰਿਆ, ਉਹਦੀ ਕਿਸੇ ਨਾਲ ਕੀ ਦੁਸ਼ਮਣੀ ਹੋ ਸਕਦੀ ਸੀ? ਘਰਦਿਆਂ ਤੋਂ ਪੁੱਛ-ਗਿੱਛ ਵੀ ਕੀਤੀ ਜਾਂਦੀ ਹੈ। ਅਵਤਾਰ ਸਿੰਘ ਦਾ ਕਹਿਣਾ ਹੁੰਦਾ ਵੀ ਮੈਂ ਤਾਂ ਉੱਤੋਂ ਆਵਾਜ਼ ਸੁਣ ਕੇ ਆਇਆ, ਸਾਰਾ ਪਰਿਵਾਰ ਉੱਠਿਆ ਜਦੋਂ ਥੱਲੋਂ ਆਵਾਜ਼ਾਂ ਆਈਆਂ ਤੇ ਉਸ ਤੋਂ ਬਾਅਦ ਮੈਨੂੰ ਇਹ ਭੱਜਦੇ ਦਿਖੇ ਨੇ। ਹੁਣ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ, ਘਰਦਿਆਂ ਤੋਂ ਵੀ ਪੁੱਛਿਆ ਜਾਂਦਾ, ਆਲੇ ਦੁਆਲੇ ਵੀ ਪੁੱਛਿਆ ਜਾਂਦਾ, ਜਰਨੈਲ ਸਿੰਘ ਦੇ ਪਰਿਵਾਰ ਤੋਂ ਵੀ ਪੁੱਛਿਆ ਜਾਂਦਾ ਵੀ ਕਿਸੇ ਨਾਲ ਜਰਨੈਲ ਸਿੰਘ ਦੀ ਕੋਈ ਦੁਸ਼ਮਣੀ ਹੋਵੇ। ਇੱਕ ਵੀਹ ਸਾਲਾਂ ਦਾ ਨੌਜਵਾਨ ਹੁੰਦਾ, ਗਰੀਬ ਘਰ ਦਾ ਮੁੰਡਾ ਹੁੰਦਾ ਤੇ ਸਾਰਿਆਂ ਦਾ ਕਹਿਣਾ ਹੁੰਦਾ ਵੀ ਇਹਦੀ ਕਿਸੇ ਨਾਲ ਕੀ ਦੁਸ਼ਮਣੀ ਹੋ ਸਕਦੀ ਹੈ, ਇਹਨਾਂ ਦੇ ਨਾਲ ਨੌਕਰੀ ਕਰਦਾ ਹੁੰਦਾ, ਇੱਕ ਸਿੱਧਾ ਸਾਦਾ ਜਿਹੜਾ ਬੰਦਾ ਹੁੰਦਾ। ਪੁਲਿਸ ਨੂੰ ਕਿਤੋਂ ਵੀ ਕੋਈ ਲੀਡ ਨਹੀਂ ਮਿਲਦੀ। ਹਾਲਾਂਕਿ ਪੁਲਿਸ ਨੂੰ ਉੱਥੇ ਜਿਹੜੇ ਕਾਰਤੂਸ ਮਿਲੇ ਸੀ ਤੇ ਇੱਕ ਗੰਨ ਮਿਲੀ ਸੀ, ਇਹ ਤੋਂ ਇਲਾਵਾ ਪੁਲਿਸ ਕੋਲ ਕੋਈ ਵੀ ਜਾਣਕਾਰੀ ਨਹੀਂ ਹੁੰਦੀ। ਮਨਪ੍ਰੀਤ ਵੀ ਅਣਜਾਣ ਬਣਦੀ ਹੈ ਸਾਰੇ ਕਾਸੇ ਤੋਂ। ਪੁਲਿਸ ਜਦੋਂ ਆਲੇ ਦੁਆਲੇ ਹੋਰ ਲੋਕਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਜਦੋਂ ਕੁਝ ਵੀ ਪਤਾ ਨਹੀਂ ਲੱਗਦਾ ਤਾਂ ਫਿਰ ਪੁਲਿਸ ਨੂੰ ਲੱਗਦਾ ਵੀ ਹੋਵੇ ਨਾ ਹੋਵੇ ਘਰ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਐਸਾ ਹੈ ਜਿਹੜਾ ਸਾਡੇ ਤੋਂ ਕੁਝ ਛੁਪਾਇਆ ਜਾ ਰਿਹਾ। ਜਦੋਂ ਪੁਲਿਸ ਆਪਣੇ ਮੁਖਬਰਾਂ ਨੂੰ ਲਾਉਂਦੀ ਹੈ ਤੇ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਵੀ ਇਸ ਘਰ ਦੀ ਲੜਕੀ ਜਿਹੜੀ ਮਨਪ੍ਰੀਤ ਕੌਰ ਸੀ, ਉਹਦਾ ਇੱਕ ਗੁਰਮੀਤ ਸਿੰਘ ਦੇ ਲੜਕੇ ਦੇ ਨਾਲ ਅਫੇਅਰ ਚੱਲਦਾ ਹੁੰਦਾ। ਤੇ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਵੀ ਦੁਕਾਨ ਬੰਦ ਕਰਵਾਈ ਜਾਂਦੀ ਹੈ ਪੰਚਾਇਤ ਵੱਲੋਂ ਤੇ ਉਹਦੀ ਇਸ ਪਿੰਡ ਦੇ ਵਿੱਚ ਐਂਟਰੀ ਬੈਨ ਕਰ ਦਿੱਤੀ ਜਾਂਦੀ ਹੈ। ਪੁਲਿਸ ਫਿਰ ਘਰਦਿਆਂ ਦੇ ਸਾਰੇ ਮੋਬਾਈਲ ਜਿਹੜੇ ਨੇ ਉਹਨਾਂ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ। ਅਵਤਾਰ ਸਿੰਘ ਦੇ ਮੋਬਾਈਲ ਤੋਂ ਵੀ ਐਸਾ ਕੁਝ ਨਹੀਂ ਪੁਲਿਸ ਨੂੰ ਮਿਲਦਾ ਤੇ ਮਾਂ ਦੇ ਮੋਬਾਈਲ ਤੋਂ ਵੀ ਕੁਝ ਨਹੀਂ ਮਿਲਦਾ, ਜਿਹੜਾ ਉਹ ਭਰਾ ਹੁੰਦਾ ਉਹਦੇ ਮੋਬਾਈਲ 'ਚ ਵੀ ਕੁਝ ਨਹੀਂ ਮਿਲਦਾ। ਪਰ ਜਿਵੇਂ ਹੀ ਮਨਪ੍ਰੀਤ ਦਾ ਮੋਬਾਈਲ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ ਤੇ ਕਈ ਐਸੇ ਨੰਬਰ ਹੁੰਦੇ ਨੇ ਜਿਹੜੇ ਕਿ ਸ਼ੱਕੀ ਹੁੰਦੇ ਨੇ, ਉਹ ਪਹਿਲਾਂ ਇਸ ਲਿਸਟ ਦੇ ਵਿੱਚ ਨਹੀਂ ਸੀ, ਪਰ ਹੁਣ ਕੁਝ ਦਿਨਾਂ ਤੋਂ ਉਹਨਾਂ ਨਾਲ ਬਹੁਤ ਜ਼ਿਆਦਾ ਗੱਲ ਹੁੰਦੀ ਹੁੰਦੀ ਹੈ ਤੇ ਵਾਰਦਾਤ ਵਾਲੇ ਦਿਨ ਵੀ ਉਹਨਾਂ ਨਾਲ ਗੱਲਬਾਤ ਹੁੰਦੀ ਹੈ। ਕਹਿ ਲਈਏ ਵੀ ਜਿਸ ਸਮਾਂ ਵਾਰਦਾਤ ਦਾ ਸੀ ਉਸ ਸਮੇਂ ਵੀ ਤਕਰੀਬਨ ਤਕਰੀਬਨ ਗੱਲ ਹੁੰਦੀ ਹੈ। ਹੁਣ ਪੁਲਿਸ ਉਹਨਾਂ ਨੰਬਰਾਂ ਦੀ ਜਦੋਂ ਭਾਲ ਕਰਦੀ ਹੈ, ਪਤਾ ਲੱਗਦਾ ਹੈ ਵੀ ਉਹ ਪਹਿਲਾਂ ਹੀ ਇਹੋ ਜਿਹੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੁੰਦੇ ਨੇ। ਫਿਰ ਉਹ ਪੰਜਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਜਿਹੜਾ ਗੁਰਮੀਤ ਸਿੰਘ ਹੁੰਦਾ ਉਹਨੂੰ ਵੀ ਪੁੱਛਗਿੱਛ ਲਈ ਬੁਲਾਇਆ ਜਾਂਦਾ, ਉਹਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ, ਉਹ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਜਿਹੜਾ ਅਪਰਾਧੀ ਹੁੰਦਾ ਉਹ ਕਦੇ ਵੀ ਨਹੀਂ ਮੰਨਦਾ। ਉਹ ਇੱਧਰ ਉੱਧਰ ਦੀਆਂ ਜਦੋਂ ਗੱਲਾਂ ਕਰਦੇ ਨੇ ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਤੇ ਪੰਜਾਬ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਫਿਰ ਗੂੰਗੇ ਵੀ ਬੋਲਦੇ ਨੇ ਤੇ ਫਿਰ ਉਹ ਪੰਜੇ ਜਣੇ ਇੱਕ ਸਟੋਰੀ ਸੁਣਾਉਂਦੇ ਨੇ। ਜਦੋਂ ਉਹ ਸਟੋਰੀ ਸੁਣਾਉਂਦੇ ਨੇ ਫਿਰ ਪੁਲਿਸ ਉੱਥੋਂ ਸਿੱਧਾ ਕਾਂਜਲਾ ਪਿੰਡ ਪਹੁੰਚਦੀ ਹੈ ਤੇ ਮਨਪ੍ਰੀਤ ਕੌਰ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਫਿਰ ਮਨਪ੍ਰੀਤ ਤੋਂ ਵੀ ਪੁੱਛਿਆ ਜਾਂਦਾ ਤੇ ਮਨਪ੍ਰੀਤ ਜਦੋਂ ਸਾਰਾ ਕੁਝ ਦੱਸਦੀ ਹੈ ਫਿਰ ਕੇਸ ਜਿਹੜਾ ਕੋਰਟ ਦੇ ਵਿੱਚ ਪਹੁੰਚਦਾ ਤੇ ਉਹ ਪੰਜੇ ਵਿਅਕਤੀ ਕਰਮਜੀਤ ਸਿੰਘ, ਸੁਖਵਿੰਦਰ ਸਿੰਘ, ਸਤਗੁਰ ਸਿੰਘ, ਪਰਮਜੀਤ ਸਿੰਘ ਤੇ ਰਤਨਦੀਪ ਸਿੰਘ, ਇਹਨਾਂ ਪੰਜਾਂ ਤੇ ਵੀ ਕੇਸ ਚੱਲਦਾ ਹੈ। ਤੇ ਮਨਪ੍ਰੀਤ ਕੌਰ ਜਿਹਨੇ ਆਪਣੇ ਪਰਿਵਾਰ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਤੇ ਇਸੇ ਕਰਕੇ ਜਰਨੈਲ ਸਿੰਘ ਜਿਹਦਾ ਕੋਈ ਕਸੂਰ ਨਹੀਂ ਸੀ ਉਹ ਮਾਰਿਆ ਗਿਆ।
ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਫੈਸਲਾ ਆਉਂਦਾ, ਇਹ ਪੰਜੇ ਅਪਰਾਧੀਆਂ ਨੂੰ ਵੀ ਸਜ਼ਾ ਸੁਣਾਈ ਜਾਂਦੀ ਹੈ ਤੇ ਜਿਹੜਾ ਗੁਰਮੀਤ ਸਿੰਘ ਹੁੰਦਾ ਉਹ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਚੱਲਦਾ ਵੀ ਇਹ ਸਾਰੇ ਕਾਸੇ ਦੇ ਵਿੱਚ ਉਹਦਾ ਕੋਈ ਹੱਥ ਨਹੀਂ ਹੁੰਦਾ, ਉਹਨੂੰ ਬਰੀ ਕਰ ਦਿੱਤਾ ਜਾਂਦਾ। ਪਰ ਜਿਹੜੀ ਮਨਪ੍ਰੀਤ ਕੌਰ ਹੁੰਦੀ ਹੈ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਇਹ ਸੀ ਵਾਰਦਾਤ ਜਿਹੜੀ ਮਨਪ੍ਰੀਤ ਕੌਰ ਨੇ ਜਿਸ ਵਾਰਦਾਤ ਨੂੰ ਅੰਜਾਮ ਦਿੱਤਾ। ਉਹਨੇ ਆਪਣੇ ਮਾਂ-ਬਾਪ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ, ਮਾਂ-ਬਾਪ ਦੀ ਜਾਨ ਬਚ ਗਈ, ਪਰ ਉਹ ਬੇਕਸੂਰ ਜਿਹੜਾ ਵੀਹ ਸਾਲਾਂ ਦਾ ਨੌਜਵਾਨ ਸੀ ਉਹ ਮਾਰਿਆ ਗਿਆ ਇਸ ਲੜਕੀ ਦੀ ਬੇਵਕੂਫੀ ਕਾਰਨ। ਹੁਣ ਇਹ ਵਾਰਦਾਤ ਸੁਣਨ ਤੋਂ ਬਾਅਦ ਹਰੇਕ ਬੰਦਾ ਇਹੀ ਕਹੇਗਾ ਵੀ ਐਸੀ ਔਲਾਦ ਰੱਬ ਕਿਸੇ ਨੂੰ ਨਾ ਦੇਵੇ, ਘੱਟੋ ਘੱਟ ਐਸੀ ਧੀ ਕਿਸੇ ਦੇ ਘਰ ਪੈਦਾ ਨਾ ਹੋਵੇ। ਮਾਂ-ਬਾਪ ਪਾਲਦਾ ਪੋਸਦਾ ਪੜ੍ਹਾਉਂਦਾ, ਉੱਤੇ ਪਿਆਰ ਲੁਟਾਇਆ ਜਾਂਦਾ, ਆਪਣੀਆਂ ਕਈ ਚੀਜ਼ਾਂ ਦੇ ਵਿੱਚ ਕਟੌਤੀ ਕਰਕੇ ਆਪਣੇ ਬੱਚਿਆਂ ਦੇ ਜਿਹੜੇ ਸੁਪਨੇ ਨੇ ਉਹ ਪੂਰੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਆਪਣਾ ਪੇਟ ਕੱਟ ਕੇ। ਪਰ ਉਹੀ ਬੱਚੇ ਕੁਝ ਪਲ ਦੀ ਜਿਹੜੀ ਉਹਨਾਂ ਦੀ ਖੁਸ਼ੀ ਹੁੰਦੀ ਹੈ ਜਾਂ ਕੁਝ ਦੇਰ ਪਹਿਲਾਂ ਜਿਹੜਾ ਮਿਲਿਆ ਕੋਈ ਵਿਅਕਤੀ ਆਪਣੇ ਇੰਨੇ ਸਾਲਾਂ ਦੇ ਜਿਹੜੇ ਇੰਨੇ ਜੀਆਂ ਦਾ ਪਿਆਰ ਨੂੰ ਠੁਕਰਾ ਕੇ ਉਸ ਵੱਲ ਜਾਂਦੇ ਨੇ ਤੇ ਕੀ ਬੀਤਦੀ ਹੈ ਉਸ ਮਾਂ-ਬਾਪ ਤੇ। ਹੁਣ ਉਹ ਸਜ਼ਾ ਭੁਗਤ ਰਹੀ ਹੈ, ਮਾਂ-ਬਾਪ ਕੀ ਸਮਝੇ ਵੀ ਜਿਹੜਾ ਸਾਡਾ ਅਪਰਾਧੀ ਸੀ ਉਹਨੂੰ ਸਜ਼ਾ ਮਿਲ ਗਈ, ਬਹੁਤ ਵਧੀਆ ਹੋਇਆ, ਤੇ ਜਾਂ ਸਾਡੀ ਕੁੜੀ ਹੁਣ ਜੇਲ੍ਹ ਦੇ ਅੰਦਰ ਬੰਦ ਆਪਣੀ ਸਜ਼ਾ ਭੁਗਤ ਰਹੀ ਹੈ। ਉਹ ਖੁਸ਼ ਹੋਣ ਕਿ ਦੁਖੀ ਹੋਣ? ਜਦੋਂ ਕੋਈ ਬੱਚਾ ਮਾਂ-ਬਾਪ ਨੂੰ ਠੇਸ ਪਹੁੰਚਾ ਕੇ ਆਪਣੀ ਮਰਜ਼ੀ ਕਰਦਾ, ਉਸ ਮਾਂ-ਬਾਪ ਦਾ ਮਾਨ ਤੋੜ ਕੇ ਉਹਦੇ ਖੁਸ਼ੀ ਰਹਿਣ ਦੇ ਚਾਂਸਸ ਬਹੁਤ ਘੱਟ ਹੁੰਦੇ ਨੇ। ਆਪਾਂ ਦੇਖਦੇ ਹਾਂ ਵੀ ਐਸੇ ਵਿਆਹਾਂ ਦੇ ਵਿੱਚ ਜਿਹੜੇ ਕਾਮਯਾਬੀ ਵੀ ਬਹੁਤ ਘੱਟ ਤੇ ਖੁਸ਼ ਰਹਿਣ ਦੇ ਚਾਂਸਸ ਬਹੁਤ ਘੱਟ ਹੁੰਦੇ ਨੇ। ਪਰ ਜਿਹੜੇ ਮਾਂ-ਬਾਪ ਦੀ ਮਰਜ਼ੀ ਦੇ ਨਾਲ ਵਿਆਹ ਹੋਇਆ ਹੁੰਦਾ, ਇਹ ਜ਼ਰੂਰੀ ਨਹੀਂ ਬੰਦਾ ਉਹਦੇ ਵਿੱਚ ਖੁਸ਼ੀ ਰਹੇਗਾ, ਪਰ ਹਾਂ ਪਰਸੈਂਟੇਜ ਦੇ ਹਿਸਾਬ ਲਾਈਏ ਤਾਂ ਖੁਸ਼ ਰਹਿਣ ਦੇ ਜਾਂ ਵਿਆਹ ਦੇ ਕਾਮਯਾਬ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਨੇ। ਜਿਹੜੇ ਵੀ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ-ਬਾਪ, ਪਤੀ ਪਤਨੀ, ਭੈਣ ਭਰਾ, ਹਮੇਸ਼ਾ ਉਸ ਰਿਸ਼ਤੇ ਦੀ ਕਦਰ ਕਰੋ। ਉਸ ਰਿਸ਼ਤੇ ਦੀ ਕਦਰ ਕਰੋਗੇ, ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ ਤੇ ਉਹ ਰਿਸ਼ਤੇ ਮੁਸੀਬਤ ਦੇ ਵਿੱਚ ਤੁਹਾਡੇ ਨਾਲ ਖੜੇ ਮਿਲਣਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।